ਇਸ ਵਕਤ ਦੀ ਵੱਡੀ ਖਬਰ, ਕਿਸਾਨ ਦਿੱਲੀ ਵੱਲ ਪੈਦਲ ਕੂਚ ਕਰ ਰਹੇ ਸੀ ਤਾਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਜੀ ਹਾਂ, ਯੂਪੀ ਦੇ ਬੁਲੰਦਸ਼ਹਿਰ ਦੇ ਵਿੱਚ ਗ੍ਰਿਫਤਾਰ ਕੀਤੇ ਨੇ। ਦਿੱਲੀ ਵੱਲ ਪੈਦਲ ਚੱਲਣ ਦੀਆਂ ਤਿਆਰੀਆਂ 'ਚ ਕਿਸਾਨ ਸੀ ਕਿ ਸਰਕਾਰ ਕਹਿ ਰਹੀ ਆ ਕਿ ਪੈਦਲ ਆ ਸਕਦੇ ਨੇ, ਬੱਸਾਂ ਰਾਹੀਂ, ਟਰੱਕਾਂ ਰਾਹੀਂ ਜਾਂ ਫਿਰ ਜਿਸ ਤਰੀਕੇ ਦੇ ਨਾਲ ਆ ਸਕਦੇ ਨੇ ਦਿੱਲੀ, ਤਾਂ ਅਸੀਂ ਤੁਰ ਕੇ ਜਾ ਰਹੇ ਹਾਂ, ਪਰ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ। ਦੱਸਦੀ ਹੈ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਯੂਪੀ ਤੋਂ ਪੈਦਲ ਜਾ ਰਹੇ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੀਨੀਅਰ ਆਗੂ ਚੌਧਰੀ ਹਰਪਾਲ ਬੁਲਾਰੀ ਨੂੰ ਬੁਲੰਦਸ਼ਹਿਰ ਦੇ ਵਿੱਚ ਰੋਕਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ।
हमारी गाड़ी हमारी गाड़ी में नहीं नहीं हम सबको साथ जाएंगे, आइए लग गई अंदर। आप डिटेन करो हमें, बिल्कुल। अगर हमने गुनाह किया है, हमें डिटेन करो, आप भेज दो जी। आइए आइए।
ये दीवाने कहाँ चले? किसानों ने ललकारा है,
हमारा है। नहीं गाड़ी में नहीं, सब लोग चलेंगे।
हम अपने लीडर को अलग नहीं करेंगे, हम सब लीडर के साथ जाएंगे,
हम सब एक उसमें जाएंगे। बड़ी गाड़ी मंगाई है, एक साथ जाएंगे हम। बड़ी गाड़ी
अकेलों को नहीं जान देंगे हम।
बड़ी गाड़ी मंगाई है। वो है सब लोग
ਤਾਂ ਉੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਕਿ ਸਭ ਨੂੰ ਅੰਦੋਲਨ ਕਰਨ ਦਾ, ਜਿਹੜਾ ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਦੂਜੇ ਪਾਸੇ ਅਸੀਂ ਬਿਨਾਂ ਹਥਿਆਰਾਂ ਤੋਂ ਤੁਰ ਕੇ ਜਾ ਰਹੇ ਹਾਂ ਤਾਂ ਸਾਨੂੰ ਰੋਕਿਆ ਕਿਉਂ ਜਾ ਰਿਹਾ, ਦੋਹਰੀ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ, ਕਾਨੂੰਨ ਦੀਆਂ ਧੱਜੀਆਂ ਕਿਉਂ ਉਡਾਈਆਂ ਜਾ ਰਹੀਆਂ, ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਨੇ ਕਿ ਸਾਨੂੰ ਹੱਕ ਆ, ਤੁਸੀਂ ਸਾਡੇ ਹੱਕ ਕਿਉਂ ਖੋਹ ਰਹੇ ਹੋ। ਇਹ ਤਾਂ ਤਾਨਾਸ਼ਾਹੀ ਰਾਜ ਹੋ ਚੁੱਕਿਆ, ਜਿਸ ਤਰੀਕੇ ਦੇ ਨਾਲ ਸਰਕਾਰ ਜ਼ੋਰ ਪਾ ਰਹੀ ਹੈ, ਜਿਸ ਤੋਂ ਬਾਅਦ ਜੰਮ ਕੇ ਕਿਸਾਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੀ ਕਿ ਸਰਕਾਰ ਕਹਿ ਰਹੀ ਆ ਕਿ ਪੈਦਲ ਆ ਸਕਦੇ ਨੇ, ਬੱਸਾਂ ਰਾਹੀਂ, ਟਰੱਕਾਂ ਰਾਹੀਂ ਜਾਂ ਫਿਰ ਜਿਸ ਤਰੀਕੇ ਦੇ ਨਾਲ ਆ ਸਕਦੇ ਨੇ ਦਿੱਲੀ, ਤਾਂ ਅਸੀਂ ਤੁਰ ਕੇ ਜਾ ਰਹੇ ਹਾਂ, ਪਰ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ। ਦੱਸਦੀ ਹੈ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਯੂਪੀ ਤੋਂ ਪੈਦਲ ਜਾ ਰਹੇ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੀਨੀਅਰ ਆਗੂ ਚੌਧਰੀ ਹਰਪਾਲ ਬੁਲਾਰੀ ਨੂੰ ਬੁਲੰਦਸ਼ਹਿਰ ਦੇ ਵਿੱਚ ਰੋਕਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ।
हमारी गाड़ी हमारी गाड़ी में हम सबको साथ जाएंगे, आइए लग गई अंदर।
नहीं नहीं आप डिटेन करो हमें, अगर हमने गुनाह किया है, हमें डिटेन करो, आप भेज दो जी।
बिल्कुल। आइए आइए।
ये दीवाने कहाँ चले? किसानों ने ललकारा है,
हमारा है।
नहीं गाड़ी में नहीं, सब लोग चलेंगे।
हम अपने लीडर को अलग नहीं करेंगे, हम सब लीडर के साथ जाएंगे। हम सब एक उसमें जाएंगे। बड़ी गाड़ी मंगाई है,
एक साथ जाएंगे हम।
बड़ी गाड़ी मंगाई है। बड़ी गाड़ी मंगाई है।
वो है
नहीं,
गाड़ी से ले चल रहे हैं ना सम्मान के साथ।
ਤਾਂ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਕਿ ਸਭ ਨੂੰ ਅੰਦੋਲਨ ਕਰਨ ਦਾ ਅ, ਜਿਹੜਾ ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਦੂਜੇ ਪਾਸੇ ਅਸੀਂ ਬਿਨਾਂ ਹਥਿਆਰਾਂ ਤੋਂ ਤੁਰ ਕੇ ਜਾ ਰਹੇ ਹਾਂ, ਤਾਂ ਸਾਨੂੰ ਰੋਕਿਆ ਕਿਉਂ ਜਾ ਰਿਹਾ? ਦੋਹਰੀ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ? ਕਾਨੂੰਨ ਦੀਆਂ ਧੱਜੀਆਂ ਕਿਉਂ ਉਡਾਈਆਂ ਜਾ ਰਹੀਆਂ? ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਨੇ ਕਿ ਸਾਨੂੰ ਹੱਕ ਆ, ਤੁਸੀਂ ਸਾਡੇ ਹੱਕ ਕਿਉਂ ਖੋਹ ਰਹੇ ਹੋ? ਇਹ ਤਾਂ ਤਾਨਾਸ਼ਾਹੀ ਰਾਜ ਹੋ ਚੁੱਕਿਆ, ਜਿਸ ਤਰੀਕੇ ਦੇ ਨਾਲ ਸਰਕਾਰ ਜ਼ੋਰ ਪਾ ਰਹੀ ਹੈ, ਜਿਸ ਤੋਂ ਬਾਅਦ ਜੰਮ ਕੇ ਕਿਸਾਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ।